ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਅਸੀਂ ਜਾਣਦੇ ਹੀ ਹਾਂ ਕਿ ਸੋਸ਼ਲ ਮੀਡੀਆ ਤੇ ਕੁਝ ਪੁਲਿਸ ਵਾਲਿਆਂ ਦੀਆਂ ਰਿਸ਼ਵਤ ਲੈਂਦੇ ਕਾਫੀ ਵੀਡੀਓਜ਼ ਸਾਹਮਣੇ ਆਉਂਦੀਆਂ ਨੇ, ਜਿਸ ਤੋਂ ਬਾਅਦ ਆਮ ਲੋਕਾਂ ਦੇ ਦਿਮਾਗ ਦੇ ਵਿੱਚ ਪੁਲਿਸ ਮੁਲਾਜ਼ਮਾਂ ਨੂੰ ਲੈ ਕੇ ਇਹ ਇਮੇਜ ਸੈੱਟ ਹੋ ਗਈ ਹੈ ਕਿ ਇਹ ਸਿਰਫ ਰਿਸ਼ਵਤਖੋਰੀ ਜਾਂ ਆਮ ਲੋਕਾਂ ਨੂੰ ਤੰਗ ਕਰਕੇ ਆਪਣੀਆਂ ਜੇਬਾਂ ਭਰਦੇ ਹਨ। ਪਰ ਇਸ ਗੱਲ ਨੂੰ ਇਸ ਪੁਲਿਸ ਮੁਲਾਜ਼ਮ ਨੇ ਝੂਠ ਸਾਬਿਤ ਕੀਤਾ ਹੈ। ਹਾਂਜੀ, ਤੁਸੀਂ ਦੇਖੋਗੇ ਕਿ ਜਦੋਂ ਰਾਹ ਜਾਂਦਾ ਇੱਕ ਮੁਲਾਜ਼ਮ ਰਾਸਤੇ ਦੇ ਵਿੱਚ ਖੜੀ ਇੱਕ 80 ਸਾਲਾ ਬਜ਼ੁਰਗ ਮਾਤਾ ਨੂੰ ਅਮਰੂਦ ਵੇਚਦੇ ਦੇਖਦਾ ਹੈ ਤਾਂ ਉਸਦੇ ਕੋਲ ਰੁਕ ਕੇ ਗੱਲਬਾਤ ਕਰਦਾ ਹੈ, ਤਾਂ ਕਹਿੰਦਾ ਹੈ ਕਿ ਮਾਤਾ ਜੀ, ਤੁਸੀਂ ਬਿਲਕੁਲ ਉਸਦੀ ਮਾਂ ਵਰਗੇ ਲੱਗਦੇ ਹੋ, ਜਿਸ ਕਰਕੇ ਉਹ ਰੁਕਿਆ ਹੈ। ਅੱਗੇ ਗੱਲਬਾਤ ਦੌਰਾਨ ਉਸ ਮੁਲਾਜ਼ਮ ਵੀਰ ਨੂੰ ਪਤਾ ਚੱਲਦਾ ਹੈ ਕਿ ਮਾਤਾ ਦੇ ਘਰ ਦੇ ਹਾਲਾਤ ਠੀਕ ਨਹੀਂ ਹਨ ਤੇ ਉਹ ਖੁਦ ਆਪਣੇ ਘਰ ਦਾ ਗੁਜ਼ਾਰਾ ਇੱਥੋਂ 150 ਵੱਟ ਕੇ ਚਲਾਉਂਦੀ ਹੈ। ਦੱਸਦੀ ਹੈ ਕਿ ਐਨੀ ਗੱਲ ਸੁਣ ਮੁਲਾਜ਼ਮ ਮਾਤਾ ਤੋਂ ਸਾਰੇ ਅਮਰੂਦ ਆਉਂਦੇ ਜਾਂਦੇ ਲੋਕਾਂ ਨੂੰ ਵੰਡਦਾ ਹੈ ਤੇ ਰੇਹੜੀ ਬਿਲਕੁਲ ਖਾਲੀ ਹੋਣ ਤੋਂ ਬਾਅਦ ਮਾਤਾ ਦੇ ਨਾਲ ਖੜ ਕੇ ਚਾਹ ਪੀਂਦਾ ਹੈ। ਤੇ ਅੱਗੇ ਤੁਸੀਂ ਦੇਖੋਗੇ ਕਿ ਪੁਲਿਸ ਮੁਲਾਜ਼ਮ ਵੀਰ ਮਾਤਾ ਨੂੰ ਕਾਫੀ ਪੈਸੇ ਵੀ ਦੇ ਦਿੰਦਾ ਹੈ, ਜੋ ਕਿ ਉਸਦੇ ਵਿਕੇ ਸਮਾਨ ਤੋਂ ਕਾਫੀ ਜ਼ਿਆਦਾ ਹੁੰਦਾ ਹੈ। ਪੁਲਿਸ ਵਾਲੇ ਵੀਰ ਦੁਆਰਾ ਕੀਤੀ ਮਦਦ ਤੋਂ ਬਾਅਦ ਮਾਤਾ ਕਾਫੀ ਖੁਸ਼ ਵੀ ਦਿਖਾਈ ਦਿੰਦੀ ਹੈ, ਜਿਸ ਤੋਂ ਬਾਅਦ ਲੋਕਾਂ ਦੁਆਰਾ ਵੀ ਇਸ ਵੀਰ ਲਈ ਕਾਫੀ ਮਨ ਭਾਉਂਦੇ ਕਮੈਂਟ ਕੀਤੇ ਜਾ ਰਹੇ ਨੇ। ਸੋ ਦੋਸਤੋ, ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੋਗੇ? ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਜ਼ਰੂਰ ਸਾਂਝੀ ਕਰੋ। ਧੰਨਵਾਦ।